ਨਿੱਕੇ ਵੀਰ ਦੀ ਮੌਤ ਤੋਂ ਬਾਅਦ ਉਸ ਦੀ ਇਹ ਭੈਣ ਰੋਂਦੀ ਕੁਰਲਾਉਂਦੀ ਹੋਈ ਇੰਨੀ ਜ਼ਿਆਦਾ ਤੜਫ ਰਹੀ ਹੈ ਕਿ ਉਸ ਨੂੰ ਸਮਝ ਨਹੀਂ ਲੱਗ ਰਹੀ ਕਿ ਰੱਬ ਨੇ ਇਹ ਕੀ ਕਰ ਦਿੱਤਾ। ਪਹਿਲਾਂ ਇਸੇ ਘਰ ਦੇ ਵਿੱਚ ਇਸ ਮੁੰਡੇ ਦੀ ਮਾਂ ਦੀ ਜਾਨ ਗਈ ਸੀ ਅਤੇ ਹੁਣ ਇਹ ਕੁੜੀ ਆਪਣੇ ਨਿੱਕੇ ਭਰਾ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਧਾਹਾਂ ਮਾਰ-ਮਾਰ ਰੋਂਦੀ ਨਜ਼ਰ ਆਈ। ਪਤਾ ਲੱਗਿਆ ਕਿ ਇਹ ਮੁੰਡਾ ਵਿਦੇਸ਼ ਦੇ ਵਿੱਚ ਗਿਆ ਸੀ, ਚੰਗਾ ਕੰਮਕਾਰ ਕਰ ਰਿਹਾ ਸੀ, ਕੋਈ ਦਿੱਕਤ ਨਹੀਂ ਸੀ। ਹਫ਼ਤਾ ਪਹਿਲਾਂ ਉਸਨੇ ਟਿਕਟੋਕ ਤੇ ਵੀਡੀਓਜ਼ ਵੀ ਪਾਈਆਂ ਸੀ, ਖੁਸ਼ ਨਜ਼ਰ ਆਉਂਦਾ ਸੀ, ਪਰ ਅਚਾਨਕ ਹੀ ਇਸ ਮੁੰਡੇ ਦੀ ਲਾਸ਼ ਨਹਿਰ ਦੇ ਵਿੱਚੋਂ ਮਿਲੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਹੋਸ਼ ਉੱਡ ਗਏ। ਸਮਝ ਨਹੀਂ ਆ ਪਾ ਰਹੀ ਕਿ ਇਸ ਬੱਚੇ ਦੇ ਨਾਲ ਵਾਪਰਿਆ ਕੀ ਹੈ। ਇਸ ਦੇ ਚਲਦੇ ਹੋਏ ਉਹ ਇਹੀ ਆਖ ਰਹੇ ਨੇ ਕਿ ਸੱਚ ਸਾਡੇ ਸਾਹਮਣੇ ਆਵੇ। ਨਾਲ ਹੀ ਸਰਕਾਰ ਦੇ ਵੱਲੋਂ ਇਸ ਮੁੰਡੇ ਦੀ ਮ੍ਰਿਤਕ ਦੇਹ ਪਿੰਡ ਲੋਪੋਕੇ ਵਿਖੇ ਅੰਤਿਮ ਸੰਸਕਾਰ ਜਿੱਥੇ ਕੀਤਾ ਗਿਆ, ਉੱਥੇ ਪਹੁੰਚਾਉਣ ਤੋਂ ਬਾਅਦ ਉਹ ਸਰਕਾਰ ਦਾ ਜ਼ਰੂਰ ਧੰਨਵਾਦ ਕਰ ਰਹੇ ਨੇ, ਪਰ ਇੱਕ ਐਡਾ ਵੱਡਾ ਦੁੱਖ ਇਸ ਪਰਿਵਾਰ ਦੇ ਉੱਪਰ ਆਣ ਟੁੱਟਿਆ, ਜਿਨ੍ਹਾਂ ਦਾ ਦਰਦ ਦੇਖਦੇ ਹੋਏ ਹਰੇਕ ਦੀ ਅੱਖਾਂ ਦੇ ਵਿੱਚ ਹੰਝੂ ਆ ਗਏ।
ਛੇ ਕੁ ਮਹੀਨੇ ਪਹਿਲੋਂ ਗਿਆ, ਕੋਈ ਪਤਾ ਨਹੀਂ ਲੱਗਾ ਵੀ ਕੀ ਉੱਥੇ ਹੋਇਆ ਤੇ ਉੱਥੇ ਜਾ ਕੇ ਤੇ ਛੇ ਮਹੀਨੇ ਕੰਮ ਕੀਤਾ ਉਹਨਾਂ ਤੇ ਡੈਥ ਹੋ ਗਈ ਇਹਦੀ।
ਕਿੰਨੀ ਕੁ ਉਮਰ ਸੀ ਬੇਟੇ ਦੀ?
ਅਜੇ ਵੀਹ ਸਾਲ ਹੀ।
ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ?
ਸਰਕਾਰ ਕੋ ਕੀ ਹੁਣ ਮੰਗ ਤਾਂ ਨਹੀਂ।
ਚਲੋ ਵੀ ਬੇਟਾ ਗਿਆ ਸੀ ਕਮਾਉਣ ਵਾਸਤੇ, ਚਲੋ ਕੋਈ ਸਰਕਾਰ ਤੁਹਾਨੂੰ ਕੋਈ ਆਰਥਿਕ ਸਹਾਇਤਾ।
ਹਾਂਜੀ। ਅਹ ਚਲੋ ਸਾਨੂੰ।
ਕੀ ਨਾਮ ਤੁਹਾਡਾ? ਨਾਮ ਕੀ?
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ। ਇਹ ਸਾਡੀ ਭੂਆ ਦਾ ਬੇਟਾ ਸੀ, ਉੱਥੇ ਗਿਆ ਸੀ ਛੇ ਕੁ ਮਹੀਨੇ ਪਹਿਲਾਂ ਤੇ ਕੰਮ ਕਾਰ ਕਰਦਾ ਰਿਹਾ ਵਾ ਠੀਕ ਠਾਕ ਸਾਰਾ ਕੁਝ। ਤੇ ਮੁੜ ਕੇ ਐਦਾਂ ਹੀ ਨੌਂ ਤਰੀਕ ਨੂੰ ਸਾਨੂੰ ਉੱਥੋਂ ਮੁੰਡਿਆਂ ਦਾ ਫੋਨ ਆਇਆ ਵਾ ਕਿ ਇਹ ਘਰੋਂ ਲਾਪਤਾ ਵਾ। ਫਿਰ ਪੁਲਿਸ ਨੂੰ ਰਿਪੋਰਟ ਕੀਤੀ ਆ ਤੇ ਪੁਲਿਸ ਦੇ ਲੱਭਣ ਦੇ ਮੁੜ ਕੇ ਹਫਤਾ ਇੱਕ ਟਿਕਟਾਕ ਤੇ ਵੀਡੀਓ ਵੀ ਪਾਈਆਂ ਵਾ, ਗੁਰਦੁਆਰਿਆਂ ਚ ਅਲੌਸਮੈਂਟਾਂ ਵੀ ਹੋਈਆਂ ਵਾ। ਤੇ ਬਾਅਦ ਚ ਉਹਨਾਂ ਨੇ ਕਿਹਾ ਵਾ ਵੀ ਸੋਲਾਂ ਤਰੀਕ ਨੂੰ ਇਹਦੀ ਲਾਸ਼ ਮਿਲੀ ਆ, ਪੁਲਿਸ ਨੂੰ ਮਿਲੀ।
ਕੋਲੋਂ ਹੀ ਪਤਾ ਲੱਗਾ?
ਸਾਨੂੰ ਪੁਲਿਸ ਕੋ ਪਤਾ ਲੱਗਾ।
ਤੁਸੀਂ ਵੀ ਉੱਥੇ ਹੀ ਹੋ?
ਨਹੀਂ, ਮੈਂ ਛੁੱਟੀ ਤੇ ਇੱਧਰ ਆਇਆ ਹੋਇਆ ਸੀ। ਹਾਂਜੀ।
ਮੇਰਾ ਨਾਮ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ।
ਅੱਛਾ ਜੀ, ਕੀ ਘਟਨਾ ਵਾਪਰੀ ਜੀ?
ਘਟਨਾ ਇਹ, ਸਾਡਾ ਜਿਹੜਾ ਬੇਟਾ ਸੀ ਤਰਸੇਮ ਸਿੰਘ, ਕੋਈ ਪਿਛਲੇ ਸਾਲ ਦੇ ਵਿੱਚ ਸਪੇਨ ਗਿਆ ਸੀ ਤੇ ਸਪੇਨ ਜਾ ਕੇ ਆਪਣੇ ਕੰਮਕਾਜ ਵਾਸਤੇ ਜਦੋਂ ਘਰੋਂ ਆਪਣੀ ਪੂੰਜੀਪਤੀ ਵੇਚ ਕੇ, ਜ਼ਮੀਨ ਗਿਰਵੀ ਰੱਖ ਕੇ, ਆਪਣਾ ਜੋ ਰਿਸ਼ਤੇਦਾਰਾਂ ਤੋਂ ਪੈਸਾ ਪੱਤ ਫੜ ਕੇ ਤੇ ਉੱਥੇ ਬਾਹਰ ਭੇਜਿਆ ਸੀਗਾ। ਪਤਾ ਨਹੀਂ ਲੱਗਦਾ, ਹੁਣ ਸਮਝ ਨਹੀਂ ਲੱਗੀ ਕੀ ਕਾਰਨ ਬਣਿਆ। ਉੱਥੇ ਕੋਈ ਜਾ ਕੇ ਦਸ ਦਿਨ ਨਹਿਰ ਦੇ ਵਿੱਚੋਂ ਇਹਦੀ ਲਾਸ਼ ਮਿਲੀ ਆ। ਕਈ ਦਿਨ ਤੇ ਪਹਿਲਾਂ ਲਾਪਤਾ ਰਿਹਾ ਵਾ।
ਫਿਰ ਉਧਰ ਦੀ ਗੌਰਮੈਂਟ ਨੂੰ ਕੋਈ ਜਦੋਂ ਇਤਲਾਹ ਕੀਤੀ ਆ, ਇਹ ਸਾਡੇ ਨਾਲ ਸਾਡਾ ਵੀਰ ਗੁਰਲਾਲ ਸਿੰਘ ਵੀ ਉੱਥੋਂ ਸਪੇਨ ਤੋਂ ਹੀ ਆਇਆ ਵਾ। ਜਦੋਂ ਉਧਰ ਦੀ ਗੌਰਮੈਂਟ ਨੂੰ ਇਤਲਾਹ ਕੀਤੀ ਤੇ ਜਿਹੜੇ ਦਾਨੀ ਸੱਜਣ ਸੀ, ਜਿਹੜੇ ਉਧਰ ਸਹਿਯੋਗੀ ਆ, ਕੀ ਨਾਮ ਉਹਦਾ?
ਅਮਰੀਕ ਸਿੰਘ।
ਅਮਰੀਕ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕੀਤੀ ਤੇ ਫਿਰ ਉਹਨਾਂ ਨੇ ਬੜੀ ਜਦੋਜਹਿਦ ਕੋਸ਼ਿਸ਼ ਕਰਕੇ ਤੇ ਉਹ ਲੱਭਣ ਦੀ ਕੋਸ਼ਿਸ਼ ਕੀਤੀ, ਜੋ ਲਾਸ਼ ਲੱਭੀ ਤੇ ਅੱਜ ਫਿਰ ਸੱਤ ਫਰਵਰੀ ਨੂੰ ਸਾਡੇ ਕੋਲ ਡੈੱਡ ਬੋਡੀ ਦੀ ਪਹੁੰਚੀ ਆ ਤੇ ਅੱਜ ਜੱਜੇ ਮੌੜੇ ਪਿੰਡ ਮੌੜੇ ਪਿੰਡ ਨਜ਼ਦੀਕ ਚੋਗਾਵਾਂ ਤਹਿਸੀਲ ਲੋਪੋਕੇ ਦੇ ਵਿੱਚ ਅਸੀਂ ਅੱਜ ਸੰਸਕਾਰ ਕੀਤਾ ਜੀ।
ਉਹਦੇ ਕਲਾਂ
ਇਹ ਦਾਨੀ ਸੱਜਣਾ ਮਦਦ ਕੀਤੀ ਲਾਸ਼ ਲਿਆਉਣ ਦੇ ਵਿੱਚ ਕਿ ਕੋਈ ਸਰਕਾਰ ਦਾ ਵੀ ਰੋਲ ਹੈ?
ਤੇ
ਸਰਕਾਰ ਦਾ
ਸਰਕਾਰ ਨੇ ਵੀ ਕੀਤੀ ਜੀ,
ਸਰਕਾਰ ਦਾ ਹੀ ਹੈ,
ਤੇ ਦਾਨੀ
ਧਾਰੀਵਾਲ
ਸਰਕਾਰ ਨੇ ਧਾਰੀਵਾਲ
ਸੱਜਣ।
ਸਾਹਿਬ ਦਾ ਬਹੁਤ।
ਸਾਹਿਬ ਦੇ ਕੋਲੇ ਗਏ ਸਾਡੇ ਸਾਰੇ ਸੱਜਣ ਵੀਰ ਤੇ ਚਲੋ ਧੰਨਵਾਦ ਕਰਦੇ ਹਾਂ ਇਹਨਾਂ ਜਿਹੜੇ ਸਾਡੇ ਮੰਤਰੀ ਸਾਹਿਬਾਨ ਹੈਗੇ, ਜਿਨ੍ਹਾਂ ਨੇ ਸਾਡੇ ਬੇਟੇ ਦੀ ਲਾਸ਼ ਜਿਹੜੀ ਹੈ ਵਾਪਸ ਲਿਆ ਕੇ ਤੇ ਪਰਿਵਾਰ ਨੂੰ ਲਿਆ ਕੇ ਸੌਂਪੀ ਆ।
ਹਾਂਜੀ ਹਾਂਜੀ।
ਕੌਣ ਕੌਣ ਸੀ ਪਰਿਵਾਰ ਦੇ ਵਿੱਚ ਬੇਟੇ ਦੇ?
ਇੱਕ ਉਹਨਾਂ ਦੀ ਭੈਣ ਆ, ਪਿਛਲੇ ਕੋਈ ਦਹਾਕੇ ਵਿੱਚ ਉਹਨਾਂ ਦੀ ਮਦਰ ਦੀ ਡੈਥ ਹੋ ਗਈ ਸੀਗੀ, ਹੁਣ ਭੈਣ ਆ ਤੇ ਇਸ ਵਕਤ ਪਿਤਾ ਜੀ ਉਹਨਾਂ ਦੇ ਨਾਲ ਸਾਡੇ।
ਘਰ ਦੇ ਵਿੱਚ ਇਕੱਲਾ ਹੀ?
ਇਕੱਲਾ ਹੀ ਹੈ ਕਮਾਉਣ, ਇਕੱਲਾ ਹੀ ਕਮਾਉਣ ਵਾਲਾ ਜੀ।
ਇਕੱਲਾ ਹੀ ਜੀ। ਤੇ।
ਹਾਂ, ਔਰ ਦੂਜਾ ਜਿਹੜਾ ਕੱਲ ਡਿਪੋਰਟ ਹੋ ਕੇ ਸਾਡੇ ਵੀਰ ਆਏ ਨੇ, ਪੂੰਜੀਪਤੀ ਆਪਣੀ ਸਾਰੀ ਵੇਚ ਕੇ, ਜ਼ਮੀਨਾਂ ਗਹਿਣੇ ਪਾ ਪਾ ਕੇ, ਜ਼ਮੀਨਾਂ ਬੈ ਕਰਕੇ ਆਏ ਨੇ, ਉਹਦੇ ਵਿੱਚ ਹੱਥਾਂ ਨੂੰ ਜੰਜੀਰਾਂ ਤੇ ਪੈਰਾਂ ਵਿੱਚ ਹੱਥ ਘੜੀਆਂ ਲਾ ਕੇ ਜਿਹੜੇ ਸਾਡੇ ਵੀਰਾਂ ਨੂੰ ਲੈ ਕੇ ਆਏ ਨੇ ਭਾਰਤ ਵਿੱਚ, ਉਹ ਇੱਕ ਜਿਹੜੀ ਘਟਨਾ ਵਾ ਬੜੀ ਨਿੰਦਣਯੋਗ ਆ, ਸ਼ਰਮਨਾਕ ਆ। ਜੇ ਗੌਰਮੈਂਟ ਨੇ ਉਧਰ ਦੀ ਉਹਨਾਂ ਨੂੰ ਡਿਟੇਨ ਕਰ ਹੀ ਲਿਆ ਸੀਗਾ ਤੇ ਹੱਥ ਘੜੀਆਂ ਲਾ ਕੇ ਕੈਦੀਆਂ ਵਾਂਗੂ ਲੈ ਕੇ ਆਏ, ਤੇ ਇਹ ਵੀ ਇੱਕ ਜਿਹੜੀ ਘਟਨਾ ਇਹਦੀ ਵੀ ਅਸੀਂ ਨਿਖੇਧੀ ਕਰਦੇ ਹਾਂ, ਬਹੁਤ ਨਿੰਦਣਯੋਗ ਹੈ ਜੀ।